ਸੱਚ ਨੂੰ ਤਾਂ ਅੱਗ ਵੀ ਸਾੜ ਨਹੀਂ ਸਕਦੀ। ਇਹ ਅਖਾਣ ਆਪਾਂ ਆਪਣੇ ਬਜ਼ੁਰਗਾਂ ਤੋਂ ਬਹੁਤ ਵਾਰੀ ਸੁਣਿਆ, ਸਕੂਲ ਦੇ ਵਿੱਚ ਵੀ ਸੁਣਿਆ ਹੋਊਗਾ, ਆਸੇ-ਪਾਸੇ ਤੋਂ ਬਹੁਤ ਸੁਣਨ ਨੂੰ ਮਿਲਦਾ। ਪਰ ਸੱਚ ਨੂੰ ਅੱਗ ਕਿਉਂ ਨਹੀਂ ਸਾੜ ਸਕਦੀ? ਇਹਦੇ ਕੁਝ ਸਬੂਤ ਹੋਣਗੇ, ਕੁਝ ਉਦਾਹਰਨਾਂ ਹੋਣਗੀਆਂ ਇਤਿਹਾਸ ਦੇ ਵਿੱਚ ਜਾਂ ਧਾਰਮਿਕ ਗ੍ਰੰਥਾਂ ਦੇ ਵਿੱਚ। ਅੱਜ ਆਪਾਂ ਇਸ ਵਿਸ਼ੇ ਤੇ ਗੱਲਬਾਤ ਕਰਾਂਗੇ, ਸੱਚ ਨੂੰ ਅੱਗ ਕਿਉਂ ਨਹੀਂ ਸਾੜ ਸਕਦੀ। ਇਹਦੀਆਂ ਤਿੰਨ ਉਦਾਹਰਨਾਂ ਆਪਣੇ ਕੋਲੇ ਹੋਣਗੀਆਂ। ਹਜ਼ਰਤ ਇਬਰਾਹਿਮ ਸਾਹਿਬ, ਜਿਨ੍ਹਾਂ ਦਾ ਕੁਰਾਨ ਸ਼ਰੀਫ 'ਚ ਜ਼ਿਕਰ ਮਿਲਦਾ, ਤੇ ਇਸ ਤੋਂ ਬਿਨਾਂ ਸ਼੍ਰੀ ਰਾਮਚੰਦਰ ਜੀ ਦੇ ਵੇਲੇ ਦੇ ਵਿੱਚ ਸੀਤਾ ਜੀ ਹੋਏ ਨੇ, ਉਹਨਾਂ ਦੀ ਪਤਨੀ, ਤਾਂ ਉਹਨਾਂ ਨਾਲ ਜੁੜੀ ਹੋਈ ਆ। ਤੇ ਤੀਜੀ ਗੱਲ ਪ੍ਰਹਲਾਦ ਭਗਤ। ਇਹ ਤਿੰਨਾਂ ਦੀ ਗੱਲਬਾਤ ਕਰਾਂਗੇ। ਇਸੇ ਕਰਕੇ ਤਿੰਨਾਂ ਦੇ ਆਲੇ ਦੁਆਲੇ ਗੱਲਬਾਤ ਘੁੰਮੂਗੀ। ਸਭ ਤੋਂ ਪਹਿਲਾਂ ਆਪਾਂ ਗੱਲ ਕਰੀਏ ਵੀ ਇਹ ਸੱਚ ਨੂੰ ਅੱਗ ਕਿਉਂ ਨਹੀਂ ਲੱਗਦੀ। ਤੇ ਇਸੇ ਕਿਉਂਕਿ ਹਜ਼ਰਤ ਇਬਰਾਹਿਮ ਸਾਹਿਬ ਹੋਏ ਨੇ, ਕੁਰਾਨ ਸ਼ਰੀਫ 'ਚ ਜ਼ਿਕਰ ਮਿਲਦਾ ਵੀ ਜਦੋਂ ਹਜ਼ਰਤ ਇਬਰਾਹਿਮ ਸਾਹਿਬ ਨੂੰ ਪੈਗੰਬਰ ਬਣਾ ਕੇ ਧਰਤੀ ਤੇ ਭੇਜਿਆ ਗਿਆ ਰੱਬ ਵੱਲੋਂ, ਤਾਂ ਹਜ਼ਰਤ ਇਬਰਾਹਿਮ ਸਾਹਿਬ ਨੇ ਲੋਕਾਂ ਨੂੰ ਆਖਿਆ ਵੀ ਇੱਕ ਰੱਬ ਦੀ ਪੂਜਾ ਕਰੋ, ਕਿਉਂਕਿ ਉਹਨਾਂ ਵੇਲਿਆਂ ਦੇ ਵਿੱਚ ਅੱਗ ਦੀ ਪੂਜਾ ਕਰਦੇ ਸੀ, ਵੀ ਅੱਗ ਦੀ ਪੂਜਾ ਨਾ ਕਰੋ, ਤੁਸੀਂ ਇੱਕ ਰੱਬ ਦੀ ਪੂਜਾ ਕਰੋ। ਤਾਂ ਉਸ ਵਕਤ ਜਿਹੜੇ ਲੋਕ ਸਦੀਆਂ ਤੋਂ ਕਹਿ ਸਕਦੇ ਹਾਂ ਕਿ ਦਾਦੇ ਪੜਦਾਦੇ ਉਹਨਾਂ ਦੇ ਅੱਗ ਦੀ ਪੂਜਾ ਕਰਦੇ ਆਉਂਦੇ ਸੀ, ਉਸ ਸਮੇਂ ਦਾ ਬਾਦਸ਼ਾਹ ਸੀ ਨਮਰੂਦ, ਉਹ ਵੀ ਅੱਗ ਦੀ ਪੂਜਾ ਕਰਦਾ ਸੀ। ਹੁਣ ਬਾਦਸ਼ਾਹ ਪੂਜਾ ਅੱਗ ਦੀ ਕਰਦਾ ਸੀ ਤਾਂ ਲੋਕ ਕਿਵੇਂ ਮੰਨਣ? ਤੇ ਚਲੋ ਵੀ ਗੱਲ ਚੱਲੀ ਤਾਂ ਹਜ਼ਰਤ ਇਬਰਾਹਿਮ ਸਾਹਿਬ ਨੂੰ ਦਰਬਾਰ 'ਚ ਬੁਲਾਇਆ ਗਿਆ ਵੀ ਦਰਬਾਰ 'ਚ ਆਓ ਜੀ, ਤੁਸੀਂ ਆਇਆ ਪ੍ਰਚਾਰ ਕਰ ਰਹੇ ਹੋ ਇਦਾਂ ਕਰਕੇ। ਉਹ ਕਹਿੰਦੇ ਵੀ ਸੱਚੀ ਗੱਲ ਆ ਵੀ ਇੱਕ ਰੱਬ ਦੀ ਪੂਜਾ ਕਰੋ, ਵੀ ਮੈਂ ਅੱਗ ਦੀ ਪੂਜਾ ਕਰਨ ਦਾ ਹਾਮੀ ਨਹੀਂ, ਵੀ ਤੁਸੀਂ ਇੱਕ ਰੱਬ ਦੀ ਪੂਜਾ ਕਰੋ। ਇਸ ਦਰਬਾਰ ਨਮਰੂਦ ਨੇ ਫਿਰ ਕਦੇ ਫਤਵਾ ਜਾਰੀ ਕੀਤਾ ਵੀ ਇਹਨਾਂ ਨੂੰ ਅੱਗ 'ਚ ਸੁੱਟਿਆ ਜਾਵੇ। ਕਹਿੰਦੇ ਵੀ ਹਜ਼ਰਤ ਇਬਰਾਹਿਮ ਸਾਹਿਬ ਨੂੰ ਅੱਗ ਦੇ ਵਿੱਚ ਸੁੱਟਿਆ ਗਿਆ ਤਾਂ ਉੱਥੋਂ ਫਿਰ ਉਹ ਰੱਬੀ ਕਿਰਪਾ ਦੇ ਨਾਲੋਂ ਬਚ ਗਏ, ਮਤਲਬ ਅੱਗ ਨੇ ਨੁਕਸਾਨ ਨਾ ਕੀਤਾ। ਇੱਕ ਤਾਂ ਇਹ ਇਤਿਹਾਸ ਦੇ ਵਿੱਚ ਜੋ ਕੁਰਾਨ ਸ਼ਰੀਫ ਦੇ ਵਿੱਚ ਜ਼ਿਕਰ ਮਿਲਦਾ, ਪਵਿੱਤਰ ਕੁਰਾਨ ਸ਼ਰੀਫ ਦੇ ਵਿੱਚ। ਇਸ ਤੋਂ ਬਿਨਾਂ ਗੱਲ ਆ ਜਾਂਦੀ ਹੈ ਸ਼੍ਰੀ ਰਾਮਚੰਦਰ ਜੀ ਵੇਲੇ ਦੀ। ਰਮਾਇਣ ਦਾ ਜ਼ਿਕਰ ਕਰਦੇ ਹਾਂ ਜਦੋਂ ਸ਼੍ਰੀ ਰਾਮਚੰਦਰ ਜੀ, ਤੁਹਾਨੂੰ ਪਤਾ ਹੀ ਆ ਵੀ ਰਾਵਣ ਸ਼੍ਰੀ ਰਾਮਚੰਦਰ ਜੀ ਦੀ ਪਤਨੀ ਸੀਤਾ ਜੀ ਨੂੰ ਲੰਕਾ 'ਚ ਲੈ ਗਿਆ ਸੀ। 14 ਸਾਲਾਂ ਦਾ ਬਨਵਾਸ ਤੇ ਜਦੋਂ ਗਏ ਸੀ, ਉਹਨਾਂ ਵੇਲਿਆਂ ਦੇ ਦਰਮਿਆਨ ਦੀ ਗੱਲ ਆ। ਤਾਂ ਲੰਕਾ ਦੇ ਉੱਤੇ ਸ਼੍ਰੀ ਰਾਮਚੰਦਰ ਜੀ ਨੇ ਜਿੱਤ ਪ੍ਰਾਪਤ ਕੀਤੀ। ਜਿੱਤ ਪ੍ਰਾਪਤ ਕਰਨ ਤੋਂ ਬਾਅਦ ਰਾਵਣ ਨੂੰ ਮਾਰਿਆ ਗਿਆ, ਸੀਤਾ ਜੀ ਨੂੰ ਘਰ ਵਾਪਸ ਲਿਆਂਦਾ ਗਿਆ। ਤਾਂ ਉਹਨਾਂ ਵੇਲਿਆਂ ਦੇ ਵਿੱਚ ਲੋਕਾਂ ਦੀ ਕਿਹੜਾ ਜ਼ੁਬਾਨ ਫੜ ਲੈਣੀ ਆ, ਤੇ ਲੋਕਾਂ ਨੇ ਆਖਣਾ ਸ਼ੁਰੂ ਕਰਤਾ ਵੀ ਸੀਤਾ ਜੀ ਤਾਂ ਉੱਥੇ ਲੰਕਾ 'ਚ ਰਾਵਣ ਕੋਲੇ ਰਹਿ ਕੇ ਆਈ ਆ, ਕੀ ਪਤਾ ਇਹ ਪਵਿੱਤਰ ਹੈ ਵੀ ਜਾਂ ਨਹੀਂ। ਮਤਲਬ ਇੱਧਰ ਉੱਧਰ ਦੀਆਂ ਗੱਲਾਂ ਕਰਨੀਆਂ ਸ਼ੁਰੂ ਕਰਤੀਆਂ। ਮਤਲਬ ਇਹ ਕੰਨੋਂ ਕੰਨੀ ਗੱਲ ਸ਼੍ਰੀ ਰਾਮਚੰਦਰ ਜੀ ਦੇ ਮਨ 'ਚ ਪਹੁੰਚ ਗਈ। ਹੁਣ ਸ਼੍ਰੀ ਰਾਮਚੰਦਰ ਜੀ ਨੂੰ ਵੀ ਸ਼ੱਕ ਪੈ ਗਿਆ ਵੀ ਇਹ ਕਿਵੇਂ ਇਸ ਲੋਕਾਂ ਨੂੰ ਸਬੂਤ ਦਿੱਤਾ ਜਾਵੇ। ਤਾਂ ਉਸ ਸਮੇਂ ਫਿਰ ਅਗਨੀ ਪ੍ਰੀਖਿਆ ਹੋਈ ਸੀ। ਤਾਂ ਸ਼੍ਰੀ ਰਾਮਚੰਦਰ ਜੀ ਨੇ ਸੀਤਾ ਜੀ ਨੂੰ ਆਖਿਆ ਵੀ ਅਗਨੀ ਪ੍ਰੀਖਿਆ ਦਿਓ। ਅੱਗ ਦੇ ਵਿੱਚੋਂ ਲੰਘੀ ਤਾਂ ਬਚ ਗਈ, ਵਾਲ ਵਾਲ ਤੱਕ ਦਾ ਬਚ ਗਿਆ। ਇੱਕ ਮੈਨੂੰ ਹੋਰ ਗੱਲ ਚੇਤੇ ਵੀ ਵਾਲ ਵਾਲ ਬਚ ਜਾਣਾ, ਇਹ ਕਿੱਥੋਂ ਗੱਲ ਆਈ, ਕੀ ਆ? ਮਤਲਬ ਸਭ ਸਰੀਰ ਦੀ ਉਤਲੀ ਸਭ ਤੋਂ ਉਤਲੀ ਪਰਤ ਉੱਤੇ ਵਾਲ ਹੁੰਦੇ ਆ, ਮਤਲਬ ਵੀ ਵਾਲ ਤੱਕ ਦਾ ਵੀ ਨੁਕਸਾਨ ਨਾ ਹੋਣਾ, ਇਸੇ ਕਰਕੇ ਕਿਹਾ ਜਾਂਦਾ ਵਾਲ ਵਾਲ ਬਚ ਜਾਣਾ।
ਤਾਂ ਹੋ ਸਕਦਾ ਇਹ ਗੱਲ ਤੁਹਾਨੂੰ ਪਤਾ ਹੋਵੇ, ਜੇ ਨਹੀਂ ਪਤਾ ਸੀ ਤਾਂ ਚਲੋ ਆਪਾਂ ਦੱਸਦੀ ਆ ਵੀ ਇਸ ਤਰੀਕੇ ਨਾਲ ਵਾਲ-ਵਾਲ ਬਚਣਾ ਇੱਥੋਂ ਇੱਕ ਗੱਲ ਲਈ ਗਈ ਆ। ਤੇ ਆਪਾਂ ਗੱਲ ਕਰਦੇ ਸੀਗੇ ਸੱਚ ਨੂੰ ਤਾਂ ਅੱਗ ਵੀ ਸਾੜ ਨਹੀਂ ਸਕਦੀ। ਪਹਿਲੀ ਉਦਾਹਰਨ ਸੀ ਹਜ਼ਰਤ ਇਬਰਾਹਿਮ ਸਾਹਿਬ ਦੀ, ਪੈਗੰਬਰ ਇਬਰਾਹਿਮ ਸਾਹਿਬ। ਤਾਂ ਦੂਜੀ ਸ਼੍ਰੀ ਰਾਮਚੰਦਰ ਜੀ ਵੇਲੇ ਸੀਤਾ ਜੀ ਦੀ। ਤੀਜੀ ਗੱਲ ਆਉਂਦੀ ਹੈ ਪ੍ਰਹਿਲਾਦ ਭਗਤ ਦੀ। ਪ੍ਰਹਿਲਾਦ ਭਗਤ ਹੋਏ ਨੇ ਮੁਲਤਾਨ ਦੇ ਵਿੱਚ, ਜਿਹੜਾ ਕਿ ਅੱਜ ਕੱਲ੍ਹ ਪਾਕਿਸਤਾਨ ਦੇ ਵਿੱਚ ਆ। ਉੱਥੇ ਉਹਦੇ ਪਿਓ ਦਾ ਰਾਜ ਹੁੰਦਾ ਸੀ ਹਰਨਾਕਸ਼ ਦਾ। ਤਾਂ ਹੁਣ ਅੱਜ ਆਪਾਂ ਉਸ ਦਾਇਰੇ ਤੇ ਵੀ ਗੱਲ ਕਰਾਂਗੇ, ਪ੍ਰਹਿਲਾਦ ਭਗਤ ਬਾਰੇ ਵੀ ਆਪਾਂ ਗੱਲਬਾਤ ਕਰਦੇ ਹਾਂ। ਹੁਣ ਆਪਾਂ ਗੱਲ ਕਰਦੇ ਹਾਂ ਪ੍ਰਹਿਲਾਦ ਭਗਤ ਦੀ। ਪ੍ਰਹਿਲਾਦ ਭਗਤ ਦਾ ਪਿਤਾ ਹੋਇਆ ਹਰਨਾਕਸ਼, ਜਿਹੜਾ ਕਿ ਇੱਕ ਨਾ ਆਪਦੇ ਆਪ ਨੂੰ ਰੱਬ ਹੀ ਮੰਨਦਾ ਸੀਗਾ, ਦੈਂਤ ਵੀ ਕਹਿ ਸਕਦੇ ਹਾਂ, ਤੇ ਆਪਦੇ ਆਪ ਨੂੰ ਰੱਬ ਮੰਨਦਾ ਸੀ। ਤੇ ਉਹ ਕਹਿੰਦਾ ਸੀ ਮੈਨੂੰ ਰੱਬ ਮੰਨ, ਤੇ ਪ੍ਰਹਿਲਾਦ ਭਗਤ ਕਹਿੰਦਾ ਸੀ ਰੱਬ ਵਿਸ਼ਨੂੰ ਆ, ਮਤਲਬ ਇੱਕੋ ਰੱਬ ਦੇ ਵਿੱਚ ਉਹਨਾਂ ਦਾ ਖਿਆਲ ਸੀਗਾ। ਤੇ ਆਪਸੀ ਲਾਗ ਡਾਟ ਬਹੁਤ ਚੱਲਦੀ ਸੀ। ਪਿਤਾ ਨੇ ਕਈ ਵਾਰੀ ਵਰਜਿਆ ਹਰਨਾਕਸ਼ ਨੇ ਵੀ ਤੂੰ ਐ ਨਾ ਕਰਿਆ ਕਰ, ਪਰ ਪ੍ਰਹਿਲਾਦ ਜੀ ਨੇ ਕੀ ਕੀਤਾ ਕਿ ਉਹਨਾਂ ਨੇ ਆਪਦੇ ਜਮਾਤੀਆਂ ਨੂੰ ਵੀ ਆਖਿਆ ਵੀ ਇਦਾਂ ਕਰਕੇ ਰੱਬ ਆ ਵਿਸ਼ਨੂੰ ਤੇ ਉਹਦੀ ਭਗਤੀ ਕਰੋ, ਮਤਲਬ ਤੇ ਉਹ ਮਤਲਬ ਉਹਦੇ ਨਾਲ ਦਿਆਂ ਨੂੰ ਵੀ ਜਦੋਂ ਨਾਲ ਰਲਾ ਲਿਆ ਤਾਂ ਪ੍ਰਹਿਲਾਦ ਭਗਤ ਨੂੰ ਕਈ ਤਰੀਕਿਆਂ ਨਾਲ ਮਾਰਨ ਦੀ ਕੋਸ਼ਿਸ਼ ਕੀਤੀ ਗਈ, ਜਿਹਦੇ ਵਿੱਚ ਸੱਪ ਦੇ ਰਾਹੀਂ ਡਸਾਉਣ ਦੀ ਕੋਸ਼ਿਸ਼ ਕੀਤੀ ਗਈ, ਕਦੇ ਅੱਗ ਤੋਂ ਵਿੱਚ ਸਾੜਨ ਦੀ ਕੋਸ਼ਿਸ਼ ਕੀਤੀ ਗਈ, ਕਦੇ ਕਿਲੇ ਦੀ ਕੰਧ ਤੋਂ ਸੁੱਟਣ ਦੀ ਕੋਸ਼ਿਸ਼ ਕੀਤੀ ਗਈ। ਇਹ ਮੁਲਤਾਨ ਦੀਆਂ ਘਟਨਾਵਾਂ ਨੇ, ਜਿਹੜਾ ਮੁਲਤਾਨ ਪਾਕਿਸਤਾਨ 'ਚ ਆ। ਤਾਂ ਇੱਕ ਫਿਰ ਉਸ ਤੋਂ ਬਾਅਦ ਨਾ ਕਿਵੇਂ ਕਿ ਇੱਕ ਵਾਰੀ ਨਾ ਸਕੂਲੋਂ ਆ ਰਿਹਾ ਸੀਗਾ ਪ੍ਰਹਿਲਾਦ ਭਗਤ, ਤਾਂ ਦੱਸਿਆ ਜਾਂਦਾ ਵੀ ਉਸ ਸਮੇਂ ਦੇ ਵਿੱਚ ਆਵਾ ਪਾਇਆ ਜਾਂਦਾ ਸੀ ਜਿੱਥੇ ਇੱਟਾਂ ਬਣਦੀਆਂ ਵਾ। ਉਹ ਬਲਦੀ ਬਲਦੀ ਅੱਗ ਦੇ ਵਿੱਚੋਂ ਨਾ ਬਿੱਲੀ ਦੇ ਬਲੂੰਗੜੇ ਬਾਹਰ ਆ ਰਹੇ ਸੀ, ਬਿੱਲੀ ਦੇ ਬਲੂੰਗੜੇ ਉਹਦੇ ਦੋਨੇ। ਤਾਂ ਉਦੋਂ ਪ੍ਰਹਿਲਾਦ ਭਗਤ ਦੇ ਦਿਮਾਗ 'ਚ ਆਈ ਵੀ ਕੋਈ ਜ਼ਿੰਦਗੀ ਤੇ ਮੌਤ ਤੇ ਵੀ ਜਿਹਦੀ ਚੱਲਦੀ ਆ ਉਹ ਰੱਬ ਆ, ਵੀ ਉਹਨਾਂ ਨੂੰ ਇਹਨਾਂ ਰੱਬ ਨੇ ਬਚਾਇਆ ਵਾ, ਨਹੀਂ ਤਾਂ ਅੱਗ 'ਚ ਸੜ ਸਕਦੇ ਸੀਗੇ। ਉਦੋਂ ਫਿਰ ਪ੍ਰਹਿਲਾਦ ਭਗਤ ਜੀ ਦਾ ਯਕੀਨ ਪੱਕਾ ਹੋ ਗਿਆ ਵੀ ਰੱਬ ਹੈਗਾ ਵਾ। ਤਾਂ ਹਰਨਾਕਸ਼ ਨੂੰ ਘਰੇ ਆ ਕੇ ਦੱਸਿਆ ਵੀ ਇਦਾਂ ਕਰਕੇ ਵੀ ਰੱਬ ਕੋਈ ਹੋਰ ਆ, ਤੁਸੀਂ ਰੱਬ ਆਪਦੇ ਆਪ ਨੂੰ ਆਖੀ ਜਾਂਦੇ ਆ। ਇਹ ਗੱਲ ਤੋਂ ਫਿਰ ਹਰਨਾਕਸ਼ ਪੂਰਾ ਖਿੱਚ ਗਿਆ, ਕਹਿੰਦਾ ਇਹ ਕਿਵੇਂ ਹੋ ਜਾਊਗਾ। ਤਾਂ ਉਸ ਤੋਂ ਬਾਅਦ ਦੱਸਿਆ ਜਾਂਦਾ ਵੀ ਕੁਝ ਰਾਖਸ਼ਾਂ ਨੂੰ ਕਹਿ ਕੇ, ਬੰਦਿਆਂ ਨੂੰ ਕਹਿ ਕੇ ਪ੍ਰਹਿਲਾਦ ਭਗਤ ਨੂੰ ਕਹਿੰਦੇ ਕਿਲੇ ਦੀ ਕੰਧ ਤੋਂ ਸੁੱਟਿਆ ਗਿਆ। ਕੁਦਰਤ ਰੱਬ ਦੀ ਕਿ ਉਹ ਬਚ ਗਏ। ਉਸ ਤੋਂ ਬਾਅਦ ਪ੍ਰਹਿਲਾਦ ਭਗਤ ਨੂੰ ਅੱਗ ਦੇ ਵਿੱਚ ਮਚਾਉਣ ਦੀ ਕੋਸ਼ਿਸ਼ ਕੀਤੀ ਗਈ, ਜਿਹਦੇ ਵਿੱਚ ਜ਼ਿਕਰ ਮਿਲਦਾ ਵਾ ਹਰਨਾਕਸ਼ ਦੀ ਭੈਣ ਸੀ ਹੋਲਕਾ, ਜਾਂ ਐਵੇਂ ਵੀ ਕਹਿ ਸਕਦੇ ਹਾਂ ਕਿ ਪ੍ਰਹਿਲਾਦ ਦੀ ਭੂਆ ਸੀ ਹੋਲਿਕਾ। ਉਹਨੂੰ ਕਿਤੇ ਵਰ ਸੀਗਾ ਵੀ ਉਹ ਅੱਗ 'ਚ ਨਹੀਂ ਸੀ ਮੱਚ ਸਕਦੀ, ਤੇ ਜਿਹੜਾ ਕੋਈ ਉਹਦੇ ਨਾਲ ਹੁੰਦੀ ਸੀ ਚੀਜ਼ ਉਹ ਮੱਚ ਸਕਦੀ ਸੀ। ਤਾਂ ਹੋਲਿਕਾ ਪ੍ਰਹਿਲਾਦ ਭਗਤ ਨੂੰ ਨਾਲ ਬਿਠਾ ਕੇ ਬੈਠ ਗਈ ਅੱਗ ਦੇ ਵਿੱਚ ਵੀ ਮੈਂ ਇਹਨੂੰ ਅੱਗ ਤੋਂ ਬਾਹਰ ਨਹੀਂ ਆਉਣ ਦੇਵਾਂਗੀ, ਜਦੋਂ ਮੱਚ ਗਿਆ ਤਾਂ ਉਦੋਂ ਮੈਂ ਬਾਹਰ ਆ ਜਾਊਂਗੀ। ਕੁਦਰਤ ਰੱਬ ਦੀ ਐਸੀ ਹੋਈ ਕਿ ਹੋਲਿਕਾ ਮੱਚ ਗਈ ਤੇ ਪ੍ਰਹਿਲਾਦ ਭਗਤ ਫਿਰ ਬਚ ਗਿਆ।
ਹਰਨਾਕਸ਼ ਨੂੰ ਫਿਰ ਗੁੱਸਾ ਚੜ੍ਹਿਆ ਵੀ ਇਹ ਕਿਹੜੀ ਗੱਲ ਹੋਈ, ਵੀ ਇੱਦਾਂ ਕਿਵੇਂ ਹੋ ਰਿਹਾ ਸਾਰਾ ਕੁਛ। ਤਾਂ ਉਸ ਤੋਂ ਬਾਅਦ ਲੋਹੇ ਦੀ ਲੱਠ ਕਹਿ ਸਕਦੇ ਹਾਂ ਜਾਂ ਇੱਕ ਕਿਸਮ ਦਾ ਆਪਾਂ ਥੰਮ੍ਹ ਕਹਿ ਸਕਦੇ ਹਾਂ, ਗਰਮ ਕੀਤਾ ਗਿਆ ਪੂਰਾ, ਤੇ ਪ੍ਰਹਲਾਦ ਭਗਤ ਨੂੰ ਆਖਿਆ ਗਿਆ ਵੀ ਤੂੰ ਨਾਲ ਇਹਦੇ ਜੱਫੀ ਪਾ ਵੀ ਤੂੰ ਖਤਮ ਹੋ ਜਾਏਗਾ। ਤਾਂ ਉਸ ਲੱਠ ਦੇ ਵਿੱਚੋਂ ਕਹਿੰਦੇ ਵੀ ਰੱਬ ਨੇ ਐਸੀ ਮਿਹਰ ਕੀਤੀ ਕਿ ਫਿਰ ਵੀ ਪ੍ਰਹਲਾਦ ਭਗਤ ਬਚ ਗਏ, ਜਿਸ 'ਚ ਵਿਸ਼ਨੂੰ ਜੀ ਦਾ ਜ਼ਿਕਰ ਮਿਲਦਾ ਵਾ। ਤਾਂ ਇਸ ਤਰੀਕੇ ਦੇ ਨਾਲ ਫਿਰ ਉਸ ਤੋਂ ਬਾਅਦ ਫਿਰ ਜਦੋਂ ਕਹਿ ਸਕਦੇ ਹਾਂ ਕਿ ਵਿਸ਼ਨੂੰ ਅਵਤਾਰ ਜੋ ਬਾਹਰ ਆਇਆ ਸੀ ਉਸ ਵਕਤ, ਤੇ ਉਸ ਅਵਤਾਰ ਨੇ ਫਿਰ ਹਰਨਾਕਸ਼ ਦਾ ਵੀ ਕਤਲ ਕਰਤਾ ਸੀ ਤੇ ਪ੍ਰਹਲਾਦ ਨੂੰ ਫਿਰ ਉਸ ਸਮੇਂ ਸਾਰੇ ਭਗਤ ਕਹਿਣ ਲੱਗ ਗਏ ਸੀ। ਇਸੇ ਤਰੀਕੇ ਦੀਆਂ ਉਦਾਹਰਨਾਂ ਜਿਵੇਂ ਸੰਸਕ੍ਰਿਤ 'ਚ ਹੁੰਦੀਆਂ, ਸਾਚ ਕੋ ਆਚ ਨਹੀਂ, ਕੁਛ ਇੱਦਾਂ ਦੀਆਂ ਗੱਲਾਂ ਸੁਣਨ ਨੂੰ ਮਿਲਦੀਆਂ। ਇਸੇ ਤਰੀਕੇ ਜਦੋਂ ਇਹ ਮੂੰਹੋਂ ਜ਼ੁਬਾਨੀ ਕਥਾਵਾਂ ਚੱਲਦੀਆਂ ਨੇ ਤਾਂ ਫਿਰ ਉਹ ਅਖਾਣ ਬਣ ਜਾਂਦੇ। ਤੇ ਉਸੇ ਗੱਲਾਂ ਦੇ ਵਿੱਚੋਂ ਤਿੰਨ ਘਟਨਾਵਾਂ ਜਿਹੜੀਆਂ ਤੁਹਾਨੂੰ ਮੈਂ ਦੱਸੀਆਂ, ਹਜ਼ਰਤ ਇਬਰਾਹਿਮ ਸਾਹਿਬ ਵਾਲੀ, ਪੈਗੰਬਰ ਹਜ਼ਰਤ ਇਬਰਾਹਿਮ ਸਾਹਿਬ, ਸ਼੍ਰੀ ਰਾਮਚੰਦਰ ਜੀ ਦੇ ਵੇਲੇ ਦੀ ਘਟਨਾ ਤੇ ਉਸ ਤੋਂ ਬਾਅਦ ਫਿਰ ਪ੍ਰਹਲਾਦ ਭਗਤ ਦੀ ਘਟਨਾ। ਤਾਂ ਉਸੇ ਤਰੀਕੇ ਫਿਰ ਇਹ ਅਖਾਣ ਪ੍ਰਚਲਿਤ ਹੋ ਗਿਆ, ਸੱਚ ਨੂੰ ਤਾਂ ਅੱਗ ਵੀ ਸਾੜ ਨਹੀਂ ਸਕਦੀ। ਇਸ ਤਰੀਕੇ ਦੀਆਂ ਬਹੁਤ ਇਤਿਹਾਸਕ ਵੀਡੀਓ ਆਪਣੇ ਚੈਨਲ Harbhej Sidhu ਤੁਸੀਂ ਵੇਖ ਸਕਦੇ ਹੋ। Harbhej Sidhu ਫੇਸਬੁੱਕ ਤੇ ਵੀ ਤੇ YouTube ਤੇ ਵੀ ਸਬਸਕ੍ਰਾਈਬ ਕਰ ਲਿਓ, ਜੇ ਚੰਗੀ ਲੱਗੇ ਤਾਂ ਸ਼ੇਅਰ ਕਰ ਦਿਓ। ਧੰਨਵਾਦ, ਮਿਹਰਬਾਨੀ।